ਸਤਿ ਸ਼੍ਰੀ ਅਕਾਲ ਜੀ। ਹੁਣ ਅਸੀਂ ਅੱਜ ਤੋਂ ਅਸੀਂ ਜੀਓਗ੍ਰਾਫੀ ਸਟਾਰਟ ਕਰ ਰਹੇ ਹਾਂ ਤੇ ਜਦੋਂ ਜੀਓਗ੍ਰਾਫੀ ਦੀ ਸ਼੍ਰੰਖਲਾ ਸਟਾਰਟ ਕਰਦੇ ਹਾਂ ਤਾਂ ਅਸੀਂ ਸਭ ਤੋਂ ਪਹਿਲਾਂ ਸ਼ੁਰੂਆਤ ਤੇ ਗੱਲ ਕਰਾਂਗੇ ਕਿ ਇਸ ਜੀਵਨ ਦੀ ਉਤਪੱਤੀ ਬਾਰੇ, ਇਸ ਬ੍ਰਹਿਮੰਡ ਦੀ ਉਤਪੱਤੀ ਬਾਰੇ, ਕਿ ਬ੍ਰਹਿਮੰਡ ਜਿਹੜਾ ਹੈਗਾ ਉਹਦਾ ਓਰੀਜਨੇਸ਼ਨ ਕਿਵੇਂ ਹੋਇਆ, ਓਰੀਜਨੇਟ ਕਿਵੇਂ ਹੋਇਆ ਬ੍ਰਹਿਮੰਡ ਜਿਹੜਾ ਸੀਗਾ, ਤਾਂ ਉਹਦੇ ਬਾਰੇ ਆਪਾਂ ਵਿਚਾਰ ਕਰਾਂਗੇ ਨਾ। ਤਾਂ ਬਹੁਤ ਸਾਰੀਆਂ ਥਿਊਰੀਜ਼ ਨੇ, ਬਹੁਤ ਸਾਰੇ ਸਕਾਲਰਸ ਨੇ ਬਹੁਤ ਸਾਰੀਆਂ ਥਿਊਰੀਜ਼ ਦਿੱਤੀਆਂ ਕਿ ਬ੍ਰਹਿਮੰਡ ਜਿਹੜਾ ਹੈਗਾ, ਬ੍ਰਹਿਮੰਡ ਜਿਹੜਾ ਯੂਨੀਵਰਸ ਆ, ਉਹਦਾ ਨਿਰਮਾਣ ਕਿਵੇਂ ਹੋਇਆ। ਤਾਂ ਉਸ ਨੂੰ ਲੈ ਕੇ ਕਿ ਬਹੁਤ ਸਾਰੇ ਥਿਊਰੀਜ਼ ਹੈਗੀਆਂ, ਤਾਂ ਉਹਨਾਂ ਦੇ ਵਿੱਚੋਂ ਆਪਾਂ ਕੁਝ ਅਰਲੀ ਥਿਊਰੀਜ਼, ਬਹੁਤ ਪਹਿਲਾਂ ਜਿਹੜੀਆਂ ਥਿਊਰੀਜ਼ ਕ੍ਰੀਏਟ ਹੋਈਆਂ ਕਿ ਯੂਨੀਵਰਸ ਕਿਵੇਂ ਬਣਿਆ, ਤਾਂ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਥਿਊਰੀ ਸਾਡੇ ਕੋਲੇ। ਤਾਂ ਸਭ ਤੋਂ ਪਹਿਲੀਆਂ ਥਿਊਰੀਆਂ ਦੇ ਵਿੱਚ ਆਪਾਂ ਗੱਲ ਕਰੀਏ, ਐਮੈਨੂਅਲ ਕਾਂਤ ਇੱਕ ਜਰਮਨ ਫਿਲਾਸਫਰ ਸੀ, ਤਾਂ ਉਹਨਾਂ ਨੇ ਕੀ ਕੀਤਾ? ਇੱਕ ਥਿਊਰੀ ਦਿੱਤੀ ਜਿਹਨੂੰ ਨੈਬੂਲਰ ਹਾਈਪੋਥੈਸਿਸ ਦੇ ਨਾਮ ਨਾਲ ਜਾਣਿਆ ਜਾਂਦਾ। ਤਾਂ ਇਸੇ ਥਿਊਰੀ ਨੂੰ ਰਿਵਾਈਜ਼ ਕੀਤਾ ਲੈਪਲੇਸ ਨੇ। ਤਾਂ ਉਹਨਾਂ ਥਿਊਰੀ ਕੀ ਸੀ? ਠੀਕ ਹੈ, ਨਿਊਬਲਰ ਹਾਈਪੋਥੈਸਿਸ ਕੀ ਸੀ? ਤਾਂ ਐਮੈਨੂਅਲ ਕਾਂਤ ਜਾਂ ਲੈਪਲੇਸ ਕੀ ਕਹਿੰਦੇ ਆ? ਤਾਂ ਉਹ ਕਹਿੰਦੇ ਇੱਕ ਨੈਬੂਲਾ ਸੀਗਾ। ਨੈਬੂਲਾ ਕੀ ਹੁੰਦਾ? Nebula is a cloud of gases, ਇੱਕ ਗੈਸ ਦਾ ਕਲਾਊਡ ਹੁੰਦਾ। ਤਾਂ ਕਹਿੰਦੇ ਇੱਕ ਨੈਬੂਲਾ ਸੀ, ਉਹਦੇ ਵਿੱਚ ਗੈਸ ਸੀਗੀ। ਤਾਂ ਗੈਸ ਹੋਣ ਦੇ ਨਾਲ ਜਦੋਂ ਉਹਦੇ ਵਿੱਚ ਗੈਸ ਸੀਗੀ, ਤਾਂ ਫਿਰ ਉਹਨੇ ਕੀ ਕਰਨਾ ਸ਼ੁਰੂ ਕਰਤਾ? ਚੀਜ਼ਾਂ ਨੂੰ ਅਟਰੈਕਟ ਕਰਨਾ ਸ਼ੁਰੂ ਕਰਤਾ। ਜਿਹੜੀਆਂ ਚੀਜ਼ਾਂ ਸੀਗੀਆਂ, ਵਸਤੂਆਂ ਜਿਹੜੀਆਂ ਸੀਗੀਆਂ, ਤਾਂ ਉਹਨਾਂ ਨੂੰ ਅਟਰੈਕਟ ਕਰਨਾ ਸ਼ੁਰੂ ਕਰਤਾ। ਜਿਵੇਂ ਛੋਟੇ ਛੋਟੇ ਟੁਕੜੇ, ਕਣ, ਪੱਥਰ, ਡਸਟ, ਹਨਾ, ਉਹਨੂੰ ਅਟਰੈਕਟ ਕਰਨਾ ਸ਼ੁਰੂ ਕਰਤਾ। ਤਾਂ ਜਿੰਨੇ ਉਹਨੂੰ ਸਭ ਚੀਜ਼ਾਂ ਨੂੰ ਉਹਨੂੰ ਅਟਰੈਕਟ ਕਰਨ ਲੱਗੀ, ਤਾਂ ਇਹਦੇ ਨਾਲ ਜੁੜਨ ਲੱਗ ਗਈਆਂ। ਤਾਂ ਨਾਲ ਜੁੜਨ ਲੱਗ ਗਿਆ, ਤਾਂ ਹੁਣ ਇਹਨੇ ਕਰਨਾ ਸ਼ੁਰੂ ਕਰਤਾ, ਰੋਟੇਟ ਹੋਣਾ ਸ਼ੁਰੂ ਹੋ ਗਿਆ। ਤਾਂ ਇਹ ਇਸ ਤਰ੍ਹਾਂ ਇਹਦੀ ਮੂਵਮੈਂਟ ਸ਼ੁਰੂ ਹੋ ਗਈ। ਤਾਂ ਜਦੋਂ ਮੂਵਮੈਂਟ ਸ਼ੁਰੂ ਹੋਈ ਤਾਂ ਇਸੇ ਤਰ੍ਹਾਂ ਹੀ ਕੀ ਕਹਿੰਦੇ ਆ, ਤਾਂ ਉਹਦੀ ਥਿਊਰੀ ਦੇ ਅਨੁਸਾਰ ਕੀ ਸੀਗਾ, ਇਹ ਇੱਕ ਅਰਲੀ ਥਿਊਰੀ ਸੀ, ਇਹਦੇ ਚੋਂ ਕੋਈ ਜ਼ਿਆਦਾ, ਹਨਾ, ਇਹਨੂੰ ਮਹੱਤਵ ਕਿਉਂ ਨਹੀਂ ਦਿੱਤਾ, ਕਿਉਂ ਦਿੱਤਾ ਗਿਆ? ਕਿਉਂ? ਕਿਉਂਕਿ ਇਹ ਅਰਲੀ ਥਿਊਰੀ ਦੇ ਵਿੱਚ ਸੀ, ਬਹੁਤ ਇਸ ਤੋਂ ਪਹਿਲਾਂ ਕੋਈ ਥਿਊਰੀਜ਼ ਨਹੀਂ ਸੀਗੀਆਂ। ਤਾਂ ਠੀਕ ਹੈ, ਤਾਂ ਉਹਨਾਂ ਨੇ ਕੀ ਕਿਹਾ? ਕਹਿੰਦੇ ਕਿ ਇਹ ਇਸ ਤਰ੍ਹਾਂ ਰੋਟੇਟ ਹੁੰਦਾ ਗਿਆ, ਰੋਟੇਟ ਹੁੰਦਾ ਗਿਆ, ਤਾਂ ਇਸੇ ਤਰ੍ਹਾਂ ਹੌਲੀ ਹੌਲੀ ਕੀ ਹੈਗਾ, ਯੂਨੀਵਰਸ ਦਾ ਨਿਰਮਾਣ ਹੋਇਆ, ਸਾਡੇ ਸੋਲਰ ਸਿਸਟਮ ਦਾ ਨਿਰਮਾਣ ਹੋਇਆ। ਇਸ ਤਰ੍ਹਾਂ ਕੀ ਹੈਗਾ, ਸੋਲਰ ਸਿਸਟਮ ਪੈਦਾ ਹੋਇਆ। ਫਿਰ ਕੀ ਆ, ਅੱਗੇ ਇੱਕ ਥਿਊਰੀ ਦਿੱਤੀ ਚੈਂਬਰਲਿਨ ਤੇ ਮੋਲਟਨ ਨੇ। ਹੁਣ ਉਹਨਾਂ ਦੀ ਥਿਊਰੀ ਕੀ ਸੀ? ਉਹਨਾਂ ਦੀ ਥਿਊਰੀ ਸੀ ਤਾਂ ਵੰਡਰਿੰਗ ਸਟਾਰ। ਤਾਂ ਵੰਡਰਿੰਗ ਸਟਾਰ ਥਿਊਰੀ ਕੀ ਸੀ? ਕਹਿੰਦੇ ਚਲੋ ਸੂਰਜ ਤਾਂ ਸਾਡਾ ਹੈਗਾ ਹੀ ਸਨ, ਤਾਂ ਕਹਿੰਦੇ ਸਾਡਾ ਸੋਲਰ ਸਿਸਟਮ ਜਿਹੜਾ ਹੈਗਾ ਨਾ, ਜਿਹੜਾ ਸਾਡੇ ਧਰਤੀ ਆ ਤੇ ਗ੍ਰਹਿ ਜਿਹੜੇ ਹੈਗੇ ਆ ਸਾਡੇ, ਇਹਨਾਂ ਦਾ ਨਿਰਮਾਣ ਕਿਵੇਂ ਹੋਇਆ?
ਠੀਕ ਹੈ, ਤਾਂ ਇਹਨਾਂ ਦਾ ਨਿਰਮਾਣ ਕਿਵੇਂ ਹੋਇਆ? ਤਾਂ ਉਹ ਕਹਿੰਦੇ ਇੱਕ ਸੂਰਜ, ਸੂਰਜ ਤਾਂ ਆਪਣਾ ਆਲਰੇਡੀ ਹੈ, ਠੀਕ ਹੈ, ਤਾਂ ਸੂਰਜ ਦੀ ਆਪਦੀ ਖੁਦ ਦੀ ਗ੍ਰੈਵਿਟੀ ਆ। ਇੱਕ ਸਟਾਰ ਸੀਗਾ, ਇੱਕ ਸੂਰਜ ਦੀ ਤਰ੍ਹਾਂ ਇੱਕ ਸਟਾਰ ਸੀਗਾ, ਠੀਕ ਹੈ, ਠੀਕ ਹੈ, ਇੱਕ ਹੋਰ ਸਨ ਲਗਾ ਲਓ, ਇੱਕ ਵਾਂਡਰਿੰਗ ਸਟਾਰ ਸੀਗਾ। ਤਾਂ ਕਹਿੰਦੇ ਸੂਰਜ ਦੇ ਕੋਲ ਦੀ ਗੁਜ਼ਰਿਆ। ਜਦੋਂ ਸੂਰਜ ਦੇ ਕੋਲ ਦੀ ਗੁਜ਼ਰਿਆ ਤਾਂ ਸੂਰਜ ਦੀ, ਠੀਕ ਹੈ, ਸੂਰਜ ਦੀ ਗ੍ਰੈਵਿਟੀ ਵੀ ਬਹੁਤ ਜ਼ਿਆਦਾ ਤੇ ਵਾਂਡਰਿੰਗ ਸਟਾਰ ਦੀ ਗ੍ਰੈਵਿਟੀ ਵੀ ਬਹੁਤ ਜ਼ਿਆਦਾ ਸੀ, ਠੀਕ ਹੈ। ਜਦੋਂ ਇਹਦੇ ਕੋਲ ਦੀ ਗੁਜ਼ਰਿਆ, ਠੀਕ ਹੈ, ਤਾਂ ਇਹਨੇ ਕੀ ਕੀਤਾ? ਸੂਰਜ ਦੀ ਜਿਹੜੀ ਐਨਰਜੀ ਸੀ ਨਾ, ਠੀਕ ਹੈ, ਸੂਰਜ ਨੂੰ ਆਪਦੇ ਵੱਲ ਖਿੱਚਿਆ। ਬਟ ਹੁਣ ਹੋਇਆ ਕਿ ਜਦੋਂ ਸੂਰਜ ਦੇ ਕੋਲ ਦੀ ਗੁਜ਼ਰਿਆ ਇਹ, ਤਾਂ ਹੋਇਆ ਕੀ? ਹੋਇਆ ਇਹ ਕਿ ਸੂਰਜ ਤਾਂ ਹੁਣ ਆ ਨਹੀਂ ਸਕਦਾ ਕਿਉਂਕਿ ਸੂਰਜ ਦਾ ਮਾਸ ਬਹੁਤ ਆ। ਤਾਂ ਹੋਇਆ ਇਹਦੇ ਨਾਲ ਇਹ ਕਿ ਜਦੋਂ ਇਹ ਅੱਗੇ ਵਾਂਡਰਿੰਗ ਸਟਾਰ ਅੱਗੇ ਵਧਿਆ ਤਾਂ ਸੂਰਜ ਦਾ ਬਹੁਤ ਸਾਰਾ ਜਿਹੜਾ ਮਾਸ ਸੀਗਾ ਨਾ, ਤਾਂ ਉਹ ਇਸ ਤਰ੍ਹਾਂ ਦੀ ਸ਼ੇਪ 'ਚ ਆ ਗਿਆ, ਤਾਂ ਇਹਦੇ ਨਾਲ ਸੂਰਜ ਨਾਲੋਂ ਅਲੱਗ ਹੋ ਗਿਆ। ਤਾਂ ਇੱਕ ਸਿਗਾਰ ਸ਼ੇਪ ਹੈ ਨਾ, ਬੁੱਕ ਦੇ ਵਿੱਚ ਆਪਾਂ ਨੂੰ ਦੇਖਾ, ਇੱਕ ਸਿਗਾਰ ਸ਼ੇਪ ਦੇ ਨਾਲ ਕੀ ਹੈਗਾ, ਇਸ ਤਰ੍ਹਾਂ ਸੂਰਜ ਦਾ ਮਾਸ ਜਿਹੜਾ ਹੈਗਾ ਉਹ ਅਲੱਗ ਹੋ ਗਿਆ। ਤਾਂ ਇਸੇ ਜਿਹੜਾ ਮਟੀਰੀਅਲ ਸੀ ਨਾ ਸੂਰਜ ਦਾ, ਇਸੇ ਤੋਂ ਕੀ ਅੰਦਾਜ਼ਾ ਲਗਾਇਆ ਜਾਂਦਾ ਫਿਰ? ਇਹ ਜਿਹੜਾ ਵਾਂਡਰਿੰਗ ਸਟਾਰ ਹੈ, ਵਾਂਡਰਿੰਗ ਸਟਾਰ ਤਾਂ ਅੱਗੇ ਨਿਕਲ ਗਿਆ। ਤੇ ਜਦੋਂ ਵਾਂਡਰਿੰਗ ਸਟਾਰ ਅੱਗੇ ਨਿਕਲ ਗਿਆ ਤਾਂ ਇਹ ਜਿਹੜਾ ਮਟੀਰੀਅਲ ਸੀਗਾ ਇਹ ਸੂਰਜ ਦੇ ਆਸੇ-ਪਾਸੇ ਹੀ ਫੈਲ ਗਿਆ। ਤਾਂ ਇਹਨਾਂ ਤੋਂ ਹੀ ਕੀ ਬਣੇ? ਇਹਨਾਂ ਤੋਂ ਹੀ ਕੀ ਬਣ ਗਏ? ਇਹਨਾਂ ਤੋਂ ਪਲੈਨਟਸ ਬਣ ਗਏ। ਤਾਂ ਉਹਨਾਂ ਦੇ ਵਿੱਚੋਂ ਹੀ ਅਰਥ ਬਣੀ ਆ। ਤਾਂ ਇਸ ਤਰ੍ਹਾਂ ਦੀ ਇਹ ਥਿਊਰੀ ਸੀਗੀ ਜਿਹੜੀ ਵਾਂਡਰਿੰਗ ਸਟਾਰ ਥਿਊਰੀ ਦੇ ਨਾਮ ਨਾਲ ਜਾਣੀ ਜਾਂਦੀ ਹੈ, ਠੀਕ ਹੈ। ਇਸੇ ਨੂੰ ਜੇਮਸ ਜੀਨ ਤੇ ਹਾਰੋਲਡ ਜੈਫਰੀ ਦੇ ਦੁਆਰਾ ਕੀ ਕੀਤਾ ਗਿਆ? ਇਸੇ ਥਿਊਰੀ ਨੂੰ ਕੀ ਆ ਸਪੋਰਟ ਕੀਤਾ ਗਿਆ। ਉਸ ਤੋਂ ਬਾਅਦ ਕੀ ਹੈਗਾ? ਉਸ ਤੋਂ ਬਾਅਦ 1950 ਦੇ ਵਿੱਚ ਕਾਰਲ ਵਿਜ਼ਾਕਰ ਤੇ ਆਟੋ ਸ਼ਮਿਟ ਨੇ ਕੀ ਕੀਤਾ? ਥਿਊਰੀ ਦਿੱਤੀ, ਜਿਹੜੀ ਥਿਊਰੀ ਸੀਗੀ ਨਿਊਬਲਰ ਹਾਈਪੋਥੇਸਿਸ, ਠੀਕ ਹੈ। ਸ਼ਮਿਤ ਦੁਆਰਾ ਤੇ ਕਾਰਲ ਵਿਜ਼ਾਈਕਰ ਦੁਆਰਾ ਇਹ ਕੀ ਕੀਤਾ ਗਿਆ? ਇਸ ਥਿਊਰੀ ਨੂੰ ਦੁਬਾਰਾ ਕੀ ਕੀਤਾ ਗਿਆ? ਰਿਵਾਈਜ਼ ਕੀਤਾ ਗਿਆ। ਜਿਹੜੀ ਇਹ ਵਾਲੀ ਥਿਊਰੀ ਸੀ ਨਾ, ਠੀਕ ਹੈ, ਨਿਊਬਲਰ ਹਾਈਪੋਥੇਸਿਸ, ਇਸੇ ਥਿਊਰੀ ਨੂੰ ਕੀ ਕੀਤਾ ਗਿਆ? ਰਿਵਾਈਜ਼ ਕੀਤਾ ਗਿਆ। ਇਹ ਥਿਊਰੀ ਦੇ ਰਿਵਾਈਜ਼ ਦੇ ਵਿੱਚ ਕੀ ਸੀਗਾ? ਰਿਵਾਈਜ਼ ਦੇ ਵਿੱਚ ਥਿਊਰੀ ਇਹ ਸੀਗੀ ਕਿ ਹੁਣ ਦੇਖੋ, ਹੁਣ ਇਹਨਾਂ ਨੇ ਕੀ ਕਿਹਾ ਕਿ ਇਹ ਜਿਹੜਾ ਨੈਬੂਲਾ ਸੀ ਨਾ, ਤਾਂ ਨੈਬੂਲਾ ਕਾਹਦਾ ਬਣਿਆ ਸੀ? ਹਾਈਡਰੋਜਨ ਪਲੱਸ ਹੀਲੀਅਮ ਦਾ, ਹਾਈਡਰੋਜਨ ਪਲੱਸ ਹੀਲੀਅਮ ਦਾ ਬਣਿਆ ਸੀਗਾ। ਤਾਂ ਉਹਨਾਂ ਨੇ ਕੀ ਕਿਹਾ ਕਿ ਇਹ ਜਿਹੜਾ ਸੀਗਾ ਨਾ, ਇਹ ਹਾਈਡਰੋਜਨ ਪਲੱਸ ਹੀਲੀਅਮ ਦਾ ਬਣਿਆ ਹੋਇਆ ਸੀਗਾ। ਤਾਂ ਹੁਣ ਇਹਨੇ ਕੀ ਕਰਨਾ ਸ਼ੁਰੂ ਕਰਤਾ? ਇਹਨੇ ਜਿਹੜਾ ਜਿੰਨੇ ਵੀ ਡਸਟ ਪਾਰਟੀਕਲ ਸੀ, ਇਹ ਇਹਨੇ ਆਪਦੇ ਵੱਲ ਅਟਰੈਕਟ ਕਰਨੇ ਸ਼ੁਰੂ ਕਰਤੇ। ਅਟਰੈਕਟ ਕਰਨੇ ਸ਼ੁਰੂ ਕਰਤੇ ਤਾਂ ਇਹ ਕਾਹਦੀ ਸ਼ੇਪ 'ਚ ਬਣ ਗਿਆ? ਇੱਕ ਡਿਸਕ ਸ਼ੇਪ, ਹਨਾ? ਤਾਂ ਇਹ ਕਾਹਦੀ 'ਚ ਬਣ ਗਿਆ? ਇੱਕ ਡਿਸਕ ਸ਼ੇਪ ਦੇ ਵਿੱਚ ਬਣ ਗਿਆ, ਠੀਕ ਹੈ। ਤਾਂ ਡਿਸਕ ਸ਼ੇਪ ਦੇ ਵਿੱਚ ਇੱਕ ਮੂਵ ਹੋਣ ਲੱਗ ਗਿਆ। ਤਾਂ ਇਸੇ ਤਰ੍ਹਾਂ ਕੀ ਹੈਗਾ, ਸਾਡਾ ਸੋਲਰ ਸਿਸਟਮ ਦਾ ਨਿਰਮਾਣ ਹੋਇਆ। ਤਾਂ ਇਹ ਕੁਝ ਅਰਲੀ ਥਿਊਰੀ ਸੀ ਜਿਹੜੀਆਂ ਬਹੁਤ ਅਰਲੀ ਥਿਊਰੀ ਜਿਹੜੀਆਂ ਸੀਗੀਆਂ, ਤਾਂ ਉਹਨਾਂ ਦੇ ਵਿੱਚੋਂ ਇੱਕ ਹੈ ਕਿ ਕਿਸ ਤਰ੍ਹਾਂ ਜਿਹੜਾ ਸਾਡਾ ਸੋਲਰ ਸਿਸਟਮ ਦਾ ਨਿਰਮਾਣ ਹੋਇਆ, ਠੀਕ ਹੈ। ਸਰਵਮਾਨਿਆ ਜਿਹੜੀ ਥਿਊਰੀ ਹੈਗੀ ਆ, ਉਹ ਹੈਗੀ ਆ ਬਿਗ। ਤਾਂ ਯੂਨੀਵਰਸ ਦੇ ਨਿਰਮਾਣ ਦੇ ਵਿੱਚ ਨਾ ਇੱਕ ਸਭ ਤੋਂ ਜਿਹੜੀ ਜ਼ਿਆਦਾ ਫੇਮਸ ਥਿਊਰੀ ਆ, ਉਹ ਥਿਊਰੀ ਹੈਗੀ ਦਾ theory of big bang.
Big bang theory. Big bang theory ਨੂੰ ਦਿੱਤਾ ਗਿਆ ਸੀਗਾ ਐਡਵਿਨ ਹਬਲ ਦੁਆਰਾ, ਠੀਕ ਹੈ, ਐਡਵਿਨ ਹਬਲ ਦੁਆਰਾ। ਇਹਨੂੰ ਕੀ ਕਦੋਂ ਕੀਤਾ? 1920s ਦੇ ਵਿੱਚ ਇਹਨੂੰ ਪ੍ਰਪੋਜ਼ ਕੀਤਾ ਗਿਆ। ਤਾਂ ਇਸ ਥਿਊਰੀ ਨੂੰ ਅੱਗੇ ਜਾ ਕੇ ਕੀ ਹੈਗਾ, ਜਾਰਜ ਲੈਮੈਂਟਰੀ ਦੁਆਰਾ 1927 ਦੇ ਵਿੱਚ ਇਸ ਨੂੰ ਰਿਵਾਈਜ਼ ਕੀਤਾ ਜਾਂਦਾ। ਤਾਂ ਇਹ ਥਿਊਰੀ ਕੀ ਆ? Big bang theory ਜਿਹੜੀ ਹੈਗੀ ਆ, ਇਹ ਦੱਸਦੀ ਕੀ ਆ, ਇਹ ਹੈ ਕੀ? ਤਾਂ ਯੂਨੀਵਰਸ ਦੇ ਨਿਰਮਾਣ ਨੂੰ ਸਭ ਤੋਂ ਜ਼ਿਆਦਾ ਫੇਮਸ ਥਿਊਰੀ ਇਹੀ ਆ। ਤੇ ਇਹ ਥਿਊਰੀ ਹੈ ਕੀ, ਕੀ ਦੱਸਦੀ ਹੈ ਥਿਊਰੀ ਇਹ? ਤਾਂ ਉਹਨਾਂ ਦੇ ਅਨੁਸਾਰ ਕੀ ਸੀਗਾ, ਜਾਰਜ ਲੈਮੈਂਟਰੀ ਕੀ ਕਹਿੰਦੇ ਆ ਕਿ ਕਹਿੰਦੇ ਇੱਕ ਸਿੰਗੂਲਰ ਐਟਮ ਸੀਗਾ, ਸਿੰਗੂਲਰ ਐਟਮ ਸੀਗਾ। ਤਾਂ ਐਟਮ ਇੱਕ ਬਹੁਤ, ਉਹਦੇ ਵਿੱਚ ਬਹੁਤ ਇਨਫਿਨਾਈਟ ਟੈਂਪਰੇਚਰ ਸੀਗਾ, ਇਨਫਿਨਾਈਟ ਡੈਂਸਿਟੀ ਬਹੁਤ ਸੀਗੀ, ਡੈਂਸਿਟੀ ਬਹੁਤ ਜ਼ਿਆਦਾ ਸੀ, ਟੈਂਪਰੇਚਰ ਬਹੁਤ ਜ਼ਿਆਦਾ ਸੀਗਾ। ਤਾਂ ਜਦੋਂ ਇੰਨਾ ਜ਼ਿਆਦਾ ਟੈਂਪਰੇਚਰ ਸੀ, ਤਾਂ ਹੁਣ ਦੇਖੋ, ਹੁਣ ਆਪਾਂ ਨੂੰ ਨਹੀਂ ਪਤਾ, ਇਹ ਇੱਕ ਕ੍ਰਿਟੀਸਾਈਜ਼, ਇਸ ਥਿਊਰੀ ਦਾ ਕ੍ਰਿਟੀਸਾਈਜ਼ ਕੀ ਆ ਕਿ ਸਾਨੂੰ ਪਤਾ ਹੀ ਨਹੀਂ ਵੀ ਉਹ ਐਟਮ ਕਿੱਥੋਂ ਆਇਆ, ਹਨਾ, ਓਰੀਜਿਨੇਟ ਕਿੱਥੋਂ ਹੋਇਆ। ਜਾਂ ਹੁਣ ਆਪਾਂ ਗੱਲ ਕਰੀਏ ਤਾਂ ਉਹਦਾ ਟੈਂਪਰੇਚਰ ਅਚਾਨਕ ਕੀ ਹੋ ਗਿਆ, ਬਹੁਤ ਜ਼ਿਆਦਾ ਇਨਕਰੀਜ਼ ਹੋ ਗਿਆ। ਜਿਹੜਾ ਇਹ ਵਾਲਾ ਸੀ ਨਾ, ਇਹ ਸਿੰਗੂਲਰ ਐਟਮ ਸੀ, ਉਹਦਾ ਟੈਂਪਰੇਚਰ ਇੰਨਾ ਜ਼ਿਆਦਾ ਇਨਕਰੀਜ਼ ਹੋਇਆ। ਤਾਂ ਇਨਕਰੀਜ਼ ਹੋਣ ਦੇ ਨਾਲ ਕੀ ਹੋਇਆ? ਜਦੋਂ ਟੈਂਪਰੇਚਰ ਇੰਨਾ ਜ਼ਿਆਦਾ ਇਨਕਰੀਜ਼ ਹੋਇਆ, ਤਾਂ ਇਨਕਰੀਜ਼ ਹੋਣ ਦੇ ਨਾਲ ਹੋਇਆ, ਉਹਦੇ ਵਿੱਚ ਕੀ ਹੋਇਆ? ਬਲਾਸਟ ਹੋਇਆ। ਤਾਂ ਜਦੋਂ ਬਲਾਸਟ ਹੋਇਆ ਤਾਂ ਜਿੰਨਾ ਵੀ ਇਹਦਾ ਮਟੀਰੀਅਲ ਸੀਗਾ, ਉਹ ਫੈਲਣਾ ਸ਼ੁਰੂ ਹੋ ਗਿਆ, ਠੀਕ ਹੈ। ਤਾਂ ਉਹ ਕੀ ਆ, ਐਕਸਪੈਂਡ ਹੁੰਦਾ ਗਿਆ, ਠੀਕ ਹੈ। ਤਾਂ ਕੀ ਇਹ ਕਦੋਂ ਦੀ ਗੱਲ ਆ? ਲਗਭਗ 13.7 billion year ago, 13.7 billion year ago ਦੀ ਗੱਲ ਆ। ਤਾਂ ਹੁਣ ਜਦੋਂ ਯੂਨੀਵਰਸ ਜਿਹੜਾ ਹੋਇਆ ਸੀਗਾ, ਉਹ ਐਕਸਪੈਂਡ ਹੋਣਾ ਸ਼ੁਰੂ ਹੋਇਆ, ਠੀਕ ਹੈ। ਤਾਂ ਯੂਨੀਵਰਸ ਹੌਲੀ ਹੌਲੀ ਕੀ ਆ, ਐਕਸਪੈਂਡ ਹੁੰਦਾ ਜਾ ਰਿਹਾ। ਠੀਕ ਹੈ, ਇਸ ਤਰ੍ਹਾਂ। ਤਾਂ ਹੁਣ ਕੀ ਹੈ, ਇਹ ਕਦੋਂ ਦੀ ਗੱਲ? 13.7 ਬਿਲੀਅਨ ਇਅਰਸ ਦੀ ਅਗੋ ਦੀ ਗੱਲ ਆ। ਤਾਂ ਹੁਣ ਇਹ ਕੀ ਆ, ਜਦੋਂ ਬਲਾਸਟ ਹੋਇਆ ਤਾਂ ਯੂਨੀਵਰਸ ਬਹੁਤ ਜ਼ਿਆਦਾ ਕੀ ਆ, ਇਹ ਅਚਾਨਕ ਕੀ ਆ, ਫੈਲਣਾ ਸ਼ੁਰੂ ਹੋ ਗਿਆ, ਅਚਾਨਕ ਬਹੁਤ ਤੇਜ਼ੀ ਨਾਲ ਫੈਲਣਾ ਸ਼ੁਰੂ ਹੋਇਆ। ਜਦੋਂ ਅਚਾਨਕ ਬਹੁਤ ਤੇਜ਼ੀ ਨਾਲ ਫੈਲਣਾ ਸ਼ੁਰੂ ਹੋਇਆ ਤਾਂ ਬਿਗ ਬੈਂਗ ਦੇ ਹੋਣ ਤੋਂ ਲਗਭਗ 3 ਲੱਖ ਸਾਲਾਂ ਦੇ ਵਿੱਚ, ਹਨਾ, ਇਨ ਬਿਟਵੀਨ 3 ਲੱਖ ਇਅਰਸ ਦੇ ਵਿੱਚ ਕੀ ਹੈਗਾ, ਹੁਣ ਜਿੱਥੇ ਟੈਂਪਰੇਚਰ ਇੰਨਾ ਜ਼ਿਆਦਾ ਇਨਕਰੀਜ਼ ਹੋਇਆ, ਕਿਉਂਕਿ ਬਲਾਸਟ ਹੋਇਆ ਤਾਂ ਆਬਵੀਅਸ ਜਿੱਥੇ ਜਿੱਥੇ ਹਾਈਡਰੋਜਨ ਹੀਲੀਅਮ ਸੀ ਤਾਂ ਉੱਥੇ ਕੀ ਹੈਗਾ, ਬਰਨਿੰਗ ਸਟਾਰਟ ਹੋ ਗਈ ਸੀ, ਬਹੁਤ ਜ਼ਿਆਦਾ ਟੈਂਪਰੇਚਰ ਬਹੁਤ ਜ਼ਿਆਦਾ ਹਾਈ ਹੋ ਗਿਆ ਸੀ। ਤਾਂ ਹਾਈ ਹੋਣ ਦੇ ਨਾਲ ਯੂਨੀਵਰਸ ਜਿਹੜਾ ਕੀ ਹੈਗਾ, ਐਕਸਪੈਂਡ ਹੋਣਾ ਸ਼ੁਰੂ ਹੋ ਗਿਆ, ਫੈਲਣਾ ਸ਼ੁਰੂ ਹੋ ਗਿਆ। ਤੇ ਜਦੋਂ ਯੂਨੀਵਰਸ ਫੈਲਿਆ ਤਾਂ ਕੀ ਕਹਿੰਦੇ, 3 ਲੱਖ ਸਾਲਾਂ ਦੇ ਅੰਦਰ, ਬਿਗ ਬੈਂਗ ਦੇ 3 ਲੱਖ ਸਾਲਾਂ ਦੇ ਅੰਦਰ ਜਿਹੜਾ ਟੈਂਪਰੇਚਰ ਸੀਗਾ, ਟੈਂਪਰੇਚਰ 4500 ਕੈਲਵਿਨ ਤੱਕ ਗਿਰ ਗਿਆ।
ਟੈਂਪਰੇਚਰ ਜਿਹੜਾ ਸੀਗਾ ਲੋ ਹੋ ਗਿਆ। ਜਦੋਂ ਟੈਂਪਰੇਚਰ ਲੋ ਹੋਇਆ ਤਾਂ ਜਿਹੜਾ ਯੂਨੀਵਰਸ ਹੁਣ ਜਿਹੜਾ ਬਲ ਰਿਹਾ ਸੀਗਾ, ਬਹੁਤ ਜ਼ਿਆਦਾ ਟੈਂਪਰੇਚਰ ਹਾਈ ਸੀਗਾ, ਤਾਂ ਹੁਣ ਉਹੀ ਯੂਨੀਵਰਸ ਹੁਣ ਕੀ ਹੋ ਗਿਆ? ਠੰਡਾ ਹੋ ਗਿਆ। ਤਾਂ ਹੁਣ ਉਹ ਕੂਲ ਡਾਊਨ ਹੋਣ ਲੱਗ ਗਿਆ। ਤੇ ਜਿੱਥੇ ਜਿੱਥੇ ਕੀ ਆ ਪਹਿਲਾਂ, ਹੁਣ ਇਹਦੇ ਚ ਇਹ ਆਲੋਚਨਾ ਇਹੀ ਆ ਕਿ ਅਚਾਨਕ ਟੈਂਪਰੇਚਰ ਵਧਿਆ ਕਿਉਂ ਤੇ ਅਚਾਨਕ ਟੈਂਪਰੇਚਰ ਜਿਹੜਾ ਹੈਗਾ ਕੂਲ ਡਾਊਨ ਕਿਉਂ ਹੋ ਗਿਆ? 4500 ਕੈਲਵਿਨ ਤੱਕ ਟੈਂਪਰੇਚਰ ਗਿਰਿਆ ਕਿਉਂ? ਇਹ ਵੀ ਸਾਨੂੰ ਨਹੀਂ ਪਤਾ। ਇਹ ਵੀ ਇੱਕ ਕ੍ਰਿਟਿਸਾਈਜ਼ ਇਸ ਥਿਊਰੀ the. But ਇਹ ਫਿਰ ਵੀ ਇਹ ਥਿਊਰੀ ਜਿਹੜੀ ਹੈਗੀ ਆ, ਉਹ ਸਰਵਮਾਨਿਆ, ਇਹ ਜ਼ਿਆਦਾਤਰ ਥਿਊਰੀ ਇਹੀ ਮੰਨੀ ਜਾਂਦੀ ਆ, ਠੀਕ ਹੈ। ਤਾਂ ਹੁਣ ਯੂਨੀਵਰਸ ਐਕਸਪੈਂਡ ਹੋ ਰਿਹਾ। ਫਿਰ ਕੀ ਆ, ਅਚਾਨਕ ਟੈਂਪਰੇਚਰ ਕੀ ਹੈਗਾ, ਗਿਰ ਗਿਆ। ਜਦੋਂ ਅਚਾਨਕ ਟੈਂਪਰੇਚਰ ਗਿਰਿਆ ਤਾਂ ਯੂਨੀਵਰਸ ਜਿਹੜਾ ਹੈਗਾ ਨਾ, ਜਿਹੜਾ ਆਸਮਾਨ ਸੀ, ਸਭ ਕੀ ਹੋ ਗਿਆ? ਪਾਰਦਰਸ਼ੀ ਹੋ ਗਿਆ। It become a transparent. ਤਾਂ ਸਾਰਾ ਯੂਨੀਵਰਸ ਟਰਾਂਸਪੇਰੈਂਟ ਹੋ ਗਿਆ। ਤਾਂ ਹੁਣ ਜਿਹੜੀ ਐਨਰਜੀ ਸੀ, ਐਨਰਜੀ ਕਾਹਦੇ ਚ ਕਨਵਰਟ ਹੋਣ ਲੱਗੀ? ਮੈਟਰਸ ਦੇ ਵਿੱਚ ਕਨਵਰਟ ਹੋਣ ਲੱਗੀ, ਵਸਤੂਆਂ, ਹਨਾ। ਜਿਵੇਂ ਜਿੱਥੇ ਜਿੱਥੇ ਥੋੜੀ ਐਨਰਜੀ ਇਕੱਠੀ ਹੋ ਗਈ, ਨਿਊਬੂਲਾ ਬਣ ਗਿਆ, ਤਾਂ ਉਹਦੇ ਆਸੇ-ਪਾਸੇ ਕੀ ਹੋਣ ਲੱਗ ਗਿਆ? ਨਿਊਬੂਲਾ ਦੇ ਆਸੇ-ਪਾਸੇ ਕੀ ਹੋਣ ਲੱਗ ਗਿਆ ਕਿ ਜਿੰਨੇ ਵੀ ਮੈਟਰਸ ਆ, ਡਸਟ ਪਾਰਟੀਕਲ ਇਕੱਠੇ ਹੋਣ ਲੱਗ ਗਏ। ਜਦੋਂ ਇਕੱਠੇ ਹੋਣ ਲੱਗ ਗਏ ਤਾਂ ਉਹਦੇ ਨਾਲ ਕੀ ਬਣ ਗਿਆ? ਸਟਾਰ ਬਣ ਗਏ। ਉਸੇ ਨਾਲ ਕੀ ਆ, ਪਲੈਨਟਸ ਬਣ ਗਏ। ਤਾਂ ਇਸ ਤਰ੍ਹਾਂ ਥਿਊਰੀ ਦਿੱਤੀ ਜਾਂਦੀ ਆ। ਤਾਂ ਅੱਜ ਵੀ ਕੀ ਮੰਨਿਆ ਜਾਂਦਾ ਕਿ ਅੱਜ ਵੀ ਜਿਹੜਾ ਯੂਨੀਵਰਸ ਐਕਸਪੈਂਡ ਹੋ ਰਿਹਾ। ਜਿਵੇਂ ਇੱਕ ਉਹਨਾਂ ਨੇ ਐਗਜ਼ਾਮਪਲ ਦਿੱਤੀ ਹੈ ਬੈਲੂਨ ਦੀ। ਤਾਂ ਕੀ ਕਹਿੰਦੇ ਆ, ਬੈਲੂਨ ਲਓ, ਬੈਲੂਨ ਤੇ ਛੋਟੇ ਛੋਟੇ ਡਾਟ ਲਗਾਓ। ਜਦੋਂ ਛੋਟੇ ਛੋਟੇ ਡਾਟ ਲਗਾਓਗੇ ਤਾਂ ਉਸ ਤੋਂ ਬਾਅਦ ਉਹਨੂੰ ਫੁਲਾਓਗੇ ਬੈਲੂਨ ਨੂੰ, ਤਾਂ ਉਹ ਡਾਟ ਜਿਹੜੇ ਹੈਗੇ, ਇੱਕ ਡਾਟ ਦੂਸਰੇ ਡਾਟ ਤੋਂ ਦੂਰ ਹੁੰਦਾ ਜਾਊਗਾ। ਤਾਂ ਇਹ ਕੀ ਆ? ਇਹ ਥਿਊਰੀ ਦੱਸਦੀ ਆ, ਇਹ ਕੀ ਆ, ਐਕਸਪੈਂਡਿੰਗ ਥਿਊਰੀ ਹੈ ਇਹ, ਠੀਕ ਹੈ। ਤੇ ਇਹ ਵੀ ਇੱਕ Big Bang theory ਆ ਕਿ ਲਗਭਗ 13.7 ਬਿਲੀਅਨ ਈਅਰ ਅਗੋ ਦੀ ਗੱਲ ਆ ਕਿ ਇਹ Big Bang theory ਆ ਕਿ ਯੂਨੀਵਰਸ ਕੀ ਅੱਜ ਵੀ ਕੀ ਹੋ ਰਿਹਾ? ਐਕਸਪੈਂਡ ਹੋ ਰਿਹਾ। ਐਕਸਪੈਂਡ ਮਤਲਬ ਹੋਣਾ ਕੀ ਹੈਗਾ ਕਿ ਜਿੰਨੀਆਂ ਜਿਹੜੀਆਂ ਗੈਲੈਕਸੀ ਆ, ਦੇਖੋ ਜਿਵੇਂ ਆ ਸਾਡਾ ਯੂਨੀਵਰਸ ਆ, ਯੂਨੀਵਰਸ ਦੇ ਵਿੱਚ ਬਹੁਤ ਸਾਰੀਆਂ ਕੀ ਗੈਲੈਕਸੀਜ਼ ਆ, ਠੀਕ ਹੈ। ਆਹ ਵਾਲੀਆਂ ਗੈਲੈਕਸੀਜ਼ ਆ, ਬਹੁਤ ਸਾਰੀਆਂ ਟ੍ਰਿਲੀਅਨਸ ਆਫ ਗੈਲੈਕਸੀਜ਼ ਆ, ਠੀਕ ਹੈ। ਉਹ ਇੱਕ ਗੈਲੈਕਸੀ ਲੈ ਲਓ, ਉਹਦੇ ਵਿੱਚ ਇੱਕ ਸਾਡੀ ਜਿਹੜੀ ਗੈਲੈਕਸੀ ਆ, ਉਹਨੂੰ ਮਿਲਕੀ ਵੇ ਕਹਿੰਦੇ ਆ। ਇਹਦੇ ਵਿੱਚ ਸਾਡਾ ਸੋਲਰ ਸਿਸਟਮ ਆ, ਠੀਕ ਹੈ। ਤਾਂ ਇਹ ਇੱਕ ਗੈਲੈਕਸੀ ਦੂਸਰੀ ਗੈਲੈਕਸੀ ਤੋਂ ਦੂਰ ਹੋ ਰਹੀ ਆ, ਇਹ ਗੈਲੈਕਸੀ ਇੱਧਰ ਨੂੰ ਜਾ ਰਹੀ ਆ, ਇਹ ਗੈਲੈਕਸੀ ਇੱਧਰ ਨੂੰ ਜਾ ਰਹੀ ਆ, ਠੀਕ ਹੈ। ਤਾਂ ਇਹਨਾਂ ਦੇ ਵਿੱਚ ਸਪੇਸ ਗੈਪ ਜਿਹੜਾ ਹੈਗਾ ਵੱਧ ਰਿਹਾ। ਤਾਂ ਇਹ that's why it's known as a universal expanding theory, expand.